Waheguru ji ਕਾ ਖਾਲਸਾ, waheguru ਜੀ ਕੀ ਫਤਿਹ। ਸੰਗਤ ਜੀ, ਆਪ ਜੀ ਦੇ ਚਰਨ ਕਮਲਾਂ ਪਾਸ ਨਮਸਕਾਰ ਹੈ। Waheguru ਜੀ, ਆਪ ਜੀ ਦੇ ਚਰਨਾਂ ਦੇ ਵਿੱਚ ਇੱਕ ਹੋਰ ਬੇਨਤੀ ਲੈ ਕੇ ਹਾਜ਼ਰ ਹੋਏ ਹਾਂ, ਆਪ ਜੀ ਸਰਵਣ ਕਰੋ। ਸੰਗਤ ਜੀਓ, ਪੁਰਾਣੇ ਸਮੇਂ ਵਿੱਚ ਜਦੋਂ ਕਿ ਸਰੀਰ ਕਰਕੇ ਦਸ਼ਮੇਸ਼ ਪਿਤਾ ਇਸ ਧਰਤੀ ਤੇ ਹਾਜ਼ਰ ਨਾਜ਼ਰ ਸਨ, ਉਹਨਾਂ ਸਮਿਆਂ ਦੀ ਗੱਲ ਹੈ ਕਿ ਜਦੋਂ ਉਹ ਦਰਬਾਰ ਸਜਾਇਆ ਕਰਦੇ ਸਨ ਤੇ ਬਹੁਤ ਸਾਰੀਆਂ ਸੰਗਤਾਂ ਭਾਵਨਾ ਕਰਕੇ ਗੁਰੂ ਮਹਾਰਾਜ ਜੀਆਂ ਦੇ ਸਨਮੁਖ ਸ਼ਸਤਰ ਭੇਟਾ ਕਰਿਆ ਕਰਦੀਆਂ ਸਨ। ਉਹਦੇ ਕਰਕੇ ਗੁਰੂ ਜੀ ਬਹੁਤ ਜ਼ਿਆਦਾ ਪ੍ਰਸੰਨ ਹੁੰਦੇ ਸਨ। ਉਹ ਸ਼ਸਤਰ ਦੀ ਪ੍ਰਸੰਨਤਾ ਇੰਨੀ ਹੁੰਦੀ ਸੀ ਕਿ ਗੁਰੂ ਮਹਾਰਾਜ ਜੀ ਖੁਸ਼ੀ ਨਾਲ ਹੀ ਭੇਟਾ ਕਰਨ ਵਾਲੀ ਸੰਗਤ ਨੂੰ ਬਚਨ ਕਰਦੇ ਸਨ ਕਿ ਉਹ ਕੀ ਚਾਹੁੰਦੇ ਹਨ, ਕਿ ਉਹਨਾਂ ਦੀ ਕੀ ਭਾਵਨਾ ਹੈ। ਸੋ ਸੰਗਤ ਜੀ, ਗੁਰੂ ਮਹਾਰਾਜ ਜੀ ਸ਼ਸਤਰਾਂ ਦੀ ਭੇਟਾ ਤੋਂ ਬੇਅੰਤ ਖੁਸ਼ ਹੁੰਦੇ ਨੇ, ਬਹੁਤ ਖੁਸ਼ੀ ਹੁੰਦੀ ਹੈ ਉਹਨਾਂ ਦੀ। ਆਪ ਜੀ ਵੇਖੋਗੇ ਕਿ ਹਰ ਇੱਕ ਗੁਰੂ ਘਰ ਦੇ ਵਿੱਚ ਗੁਰੂ ਮਹਾਰਾਜ ਜੀਆਂ ਦਾ ਜਿੱਥੇ ਪ੍ਰਕਾਸ਼ ਹੁੰਦਾ ਹੈ, ਉੱਥੇ ਸ਼ਸਤਰ ਲਾਜ਼ਮੀ ਹੁੰਦੇ ਨੇ, ਕਿਉਂਕਿ ਜਿਹੜਾ ਸਿੱਖ ਪੰਥ ਹੈ ਉਹ ਸ਼ਸਤਰ ਤੇ ਸ਼ਾਸਤਰ ਦੋਵਾਂ ਦਾ ਮੇਲ ਹੈ। ਗੁਰੂ ਗ੍ਰੰਥ ਸਾਹਿਬ ਜੀ ਦੀ ਹਜ਼ੂਰੀ ਦੇ ਵਿੱਚ ਸ਼ਸਤਰਾਂ ਦਾ ਪ੍ਰਕਾਸ਼ ਸ਼ਕਤੀ ਦਾ ਪ੍ਰਤੀਕ ਹੈ, ਕਿਉਂਕਿ ਸਰਗੁਣ ਤੇ ਨਿਰਗੁਣ ਰੂਪ ਦੇ ਵਿੱਚ ਇਸ ਸੰਸਾਰ ਨੂੰ ਚਲਾਉਣ ਵਾਲੀ ਸ਼ਕਤੀ ਹੀ ਹੈ ਅਕਾਲ ਪੁਰਖ ਜੀ ਦੀ। ਸੋ ਸੰਗਤ ਜੀ, ਆਪ ਜੀ ਜਿਸ ਵੀ ਭਾਵਨਾ ਕਰਕੇ ਗੁਰੂ ਘਰੋਂ ਦਾਤਾਂ ਲੈਣਾ ਚਾਹੁੰਦੇ ਹੋ, ਜੋ ਵੀ ਆਪ ਜੀ ਦੀ ਭਾਵਨਾ ਹੈ, ਜੋ ਵੀ ਆਪ ਜੀ ਗੁਰੂ ਘਰੋਂ ਪ੍ਰਾਪਤ ਕਰਨਾ ਚਾਹੁੰਦੇ ਹੋ, ਉਹਦੇ ਵਾਸਤੇ ਆਪ ਜੀ ਇਹ ਕਰੋ ਕਿ ਗੁਰੂ ਮਹਾਰਾਜ ਜੀਆਂ ਦੇ ਅੱਗੇ ਸ਼ਸਤਰ ਭੇਟਾ ਕਰੋ। ਮਹਾਰਾਜ ਜੀ ਆਪ ਜੀ ਦੀ ਹਰ ਬੇਨਤੀ ਪ੍ਰਵਾਨ ਕਰਨਗੇ। ਉਹਦਾ ਤਰੀਕਾਕਾਰ ਕੀ ਹੈ ਕਿ ਆਪ ਜੀ ਅੰਮ੍ਰਿਤ ਵੇਲੇ ਉੱਠੋ, ਜੋ ਵੀ ਸ਼ਸਤਰ ਆਪ ਜੀ ਭੇਟਾ ਕਰਨਾ ਚਾਹੁੰਦੇ ਹੋ, ਸ੍ਰੀ ਸਾਹਿਬ ਹੋ ਜਾਵੇ, ਖੰਡਾ ਹੋ ਜਾਵੇ, ਜੋ ਵੀ ਆਪ ਜੀ ਦੀ ਭਾਵਨਾ ਹੈ ਉਹ ਆਪ ਜੀ ਬਾਜ਼ਾਰ ਚੋਂ ਲੈ ਕੇ ਆਵੋ, ਕੱਚੀ ਲੱਸੀ ਦੇ ਨਾਲ ਉਹਨੂੰ ਇਸ਼ਨਾਨ ਕਰਾਵੋ। ਅੰਮ੍ਰਿਤ ਵੇਲੇ ਉੱਠ ਕੇ ਜਿੰਨੇ ਦਿਨ ਵੀ ਆਪ ਕਰ ਸਕਦੇ ਹੋ, ਚਾਹੇ ਗਿਆਰਾਂ ਦਿਨ, ਚਾਹੇ ਪੰਜ ਦਿਨ, ਸ਼ਸਤਰ ਦੇ ਕੋਲ ਸੁੱਚੀ ਜਗ੍ਹਾ 'ਤੇ ਰੱਖ ਕੇ ਸ਼ਸਤਰ ਨੂੰ ਉੱਥੇ ਆਪ ਜੀ ਬਾਣੀ ਭੇਟਾ ਕਰੋ। ਸ਼ਸਤਰ ਨੂੰ ਬਾਣੀ ਭੇਟਾ ਕਰਕੇ, ਭਾਵ ਕਿ ਉਸ ਸ਼ਸਤਰ ਦੇ ਕੋਲ ਆਪ ਜੀ ਬਹਿ ਕੇ ਪਾਠ ਕਰੋ, ਜੋ ਵੀ ਆਪ ਜੀ ਦੀ ਇੱਛਾ ਹੈ, ਚੌਪਈ ਸਾਹਿਬ ਦੇ, ਜਪਜੀ ਸਾਹਿਬ ਦੇ, ਸੁਖਮਨੀ ਸਾਹਿਬ ਜੀ, ਜੋ ਵੀ ਆਪ ਦੀ ਭਾਵਨਾ ਹੈ, ਪੰਜ ਦਿਨ ਜਾਂ ਗਿਆਰਾਂ ਦਿਨ ਪਾਠ ਕਰਕੇ ਗੁਰੂ ਮਹਾਰਾਜ ਜੀਆਂ ਦੇ ਅੱਗੇ ਭਾਵਨਾ ਕਰਕੇ ਉਸ ਕਾਰਜ ਦੇ ਪਰਥਾਈ ardas ਕਰੋ ਤੇ ਸ਼ਸਤਰ ਭੇਟਾ ਕਰੋ। ਆਪ ਜੀ ਵੇਖਿਓ, ਮਹਾਰਾਜ ਆਪ ਜੀ ਦੀ ਹਰ ਇੱਕ ਭਾਵਨਾ, ਸ਼ੁਭ ਭਾਵਨਾ ਪੂਰੀ ਕਰਨਗੇ। ਆਪ ਜੀ ਇਹ ਕਾਰਜ ਕਰਕੇ ਵੇਖਿਓ, ਮਹਾਰਾਜ ਭਲੀ ਕਰਨਗੇ। ਇੰਨੀਆਂ ਬੇਨਤੀਆਂ ਪ੍ਰਵਾਨ ਕਰਨੀਆਂ, ਭੁੱਲ ਚੁੱਕ ਦੀ ਖਿਮਾ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।